ਅੱਜ ਵਾਲੀ ਵੀਡੀਓ ਥੋੜਾ ਜਿਹਾ ਟਾਈਮ ਕੱਢ ਕੇ ਦੇਖ ਜ਼ਰੂਰ ਲਿਓ। ਵੀਡੀਓ ਸੁਣ ਕੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ ਤੇ ਦਿਮਾਗ ਦੇ ਪੁਰਜੇ ਹਿੱਲ ਜਾਣਗੇ ਕਿ ਦੁਨੀਆ ਤੇ ਚੱਲ ਕੀ ਕੁਝ ਰਿਹਾ। ਇੱਕ ਕੁੜੀ ਨੇ ਆਪਦੀ ਮਾਂ ਦਾ ਪੰਜ ਤੋਲੇ ਸੋਨਾ ਤੇ ਵੀਹ ਤੋਲੇ ਚਾਂਦੀ ਚੋਰੀ ਕਰਕੇ ਆਸ਼ਕ ਨੂੰ ਦਿੱਤੀ। ਹੁਣ ਆਸ਼ਕ ਨੂੰ ਇਹ ਸਾਰਾ ਕੁਝ ਕਿਉਂ ਦਿੱਤਾ, ਕਾਦੇ ਵਾਸਤੇ ਦਿੱਤਾ, ਕਿਹੜੀ ਮਜਬੂਰੀ ਸੀ, ਇਹ ਸਾਰਾ ਕੁਝ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ ਮਾਂ ਪਿਓ ਵੀ ਚੁਕੰਨੇ ਹੋ ਜਾਣਗੇ ਕਿ ਇਹੋ ਜਿਹੀਆਂ ਚੀਜ਼ਾਂ ਆਪਦੇ ਬੱਚਿਆਂ ਤੋਂ ਮਾੜੀਆਂ ਜਿਹੀਆਂ ਪਰਦੇ 'ਚ ਰੱਖਿਆ ਕਰੋ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਆ ਫਿਰੋਜ਼ਪੁਰ ਦੇ ਕਿਸੇ ਪਿੰਡ ਦੀ। ਇੱਕ ਪਰਿਵਾਰ ਹੁੰਦਾ, ਪਿਓ ਵਾਟਰ ਵਰਕਸ ਦੇ ਵਿੱਚ ਜੌਬ ਕਰਦਾ ਹੁੰਦਾ, ਮਾਂ ਚਲੋ ਘਰੇ ਕੰਮਕਾਰ ਆਪਦੇ ਕਰਦੀ ਹੁੰਦੀ ਚੁੱਲ੍ਹੇ ਚੌਂਕੇ ਦੇ, ਤੇ ਉਹਨਾਂ ਦੀ ਇੱਕੋ ਇੱਕ ਧੀ ਹੁੰਦੀ ਹੈ, ਕੋਈ ਹੋਰ ਬਾਲ ਬੱਚਾ ਨਹੀਂ ਹੁੰਦਾ, ਇੱਕੋ ਹੀ ਧੀ ਹੁੰਦੀ ਹੈ। ਚਲੋ ਜੀ, ਬੜੇ ਲਾਡਾਂ ਚਾਅ ਨਾਲ ਧੀ ਨੂੰ ਪਾਲਿਆ, ਚੰਗੇ ਸਕੂਲ 'ਚ ਪੜ੍ਹਾਇਆ ਲਿਖਾਇਆ, ਤੇ ਜਦੋਂ ਇਹ ਕੁੜੀ ਦਸਵੀਂ ਕਲਾਸ ਦੇ ਵਿੱਚ ਹੋ ਜਾਂਦੀ ਆ ਤੇ ਇਹਦੀ ਗੱਲਬਾਤ ਕਿਸੇ ਪਿੰਡ ਦੇ ਮੁੰਡੇ ਨਾਲ ਹੋ ਜਾਂਦੀ ਆ। ਤੇ ਜਿਹੜੇ ਮੁੰਡੇ ਨਾਲ ਗੱਲਬਾਤ ਹੁੰਦੀ ਆ ਉਹ ਸਿਰੇ ਦਾ ਖਚੌਕ, ਜਿਹਨੂੰ ਕੋਈ ਮੂੰਹ ਨਹੀਂ ਲਾ ਕੇ ਰਾਜੀ ਸੀ, ਜਿਹਦੇ ਨਾਲ ਕੋਈ ਹੱਥ ਨਹੀਂ ਮਿਲਾ ਕੇ ਰਾਜੀ ਸੀ, ਸਿਰੇ ਦਾ ਖੱਚ, ਸਿਰੇ ਦਾ ਖਚੌਕ, ਤੇ ਉਹਦੇ ਨਾਲ ਇਸ ਕੁੜੀ ਦੀ ਗੱਲਬਾਤ ਹੋ ਜਾਂਦੀ ਹੈ। ਜਦੋਂ ਗੱਲਬਾਤ ਹੋ ਜਾਂਦੀ ਫਿਰ ਉਹਦੀ ਮਾਂ ਨੂੰ ਕਹਿੰਦੀ ਕਿ ਮੰਮਾ ਮੈਨੂੰ ਫੋਨ ਚਾਹੀਦਾ। ਮਾਂ ਕਹਿੰਦੀ ਵੀ ਕੋਈ ਗੱਲ ਨਹੀਂ ਧੀਏ, ਮੈਂ ਤੇਰੇ ਪਿਓ ਨੂੰ ਆਖੂੰਗੀ। ਜਦੋਂ ਮਾਂ ਨੇ ਪਿਓ ਨੂੰ ਕਿਹਾ ਵੀ ਕੁੜੀ ਨੂੰ ਮੋਬਾਈਲ ਲੈ ਦੇ, ਪਿਓ ਨੇ ਕਿਹਾ ਵੀ ਕਾਹਦੇ ਵਾਸਤੇ, ਕੋਈ ਗੱਲ ਨਹੀਂ ਵੀ ਲੈ ਦਾਂਗੇ ਲੈ ਦਾਂਗੇ। ਅੱਗੋਂ ਉਹਦੀ ਮਾਂ ਨੂੰ ਕਹਿੰਦੀ ਲੈ ਮੈਂ ਤਾਂ ਕੱਲੀ ਕੱਲੀ ਹਾਂ, ਮੇਰੇ ਤੋਂ ਤੁਸੀਂ ਸ਼ੌਂਕ ਨਹੀਂ ਪੂਰੇ ਕਰਦੇ। ਫਿਰ ਇਸ ਕੁੜੀ ਦੀ ਮਾਂ ਪਿਓ ਨਾਲ ਲੜੇ ਵੀ ਹਾਂ ਮੇਰੀ ਧੀ ਨੂੰ ਮੋਬਾਈਲ ਦਵਾ, ਜਿਵੇਂ ਮਰਜ਼ੀ ਦਵਾ। ਚਲੋ ਜਦੋਂ ਮਾਂ ਨੇ ਰੱਟਣ ਪਾ ਲਿਆ, ਪਿਓ ਨੇ ਮੋਬਾਈਲ ਲੈ ਕੇ ਗਲੋਂ ਲਾਤੀ। ਹੁਣ ਮੋਬਾਈਲ ਤਾਂ ਲੈਣਾ ਸੀ ਕਿਉਂਕਿ ਪਿੰਡ ਦੀ ਉਹ ਜਿਹੜੀ ਕਤੀੜ ਸੀ ਉਹਦੇ ਨਾਲ ਗੱਲ ਹੋਈ ਸੀਗੀ, ਫਿਰ ਉਹਦੇ ਨਾਲ ਲਵ you love you ਵੀ ਕਰਨਾ ਸੀ ਨਾ ਫੋਨ ਤੇ। ਚਲੋ ਜੀ, ਫੋਨ ਲੈਣ ਤੋਂ ਦਸ ਪੰਦਰਾਂ ਦਿਨਾਂ ਬਾਅਦ ਇਹ ਕੁੜੀ ਕਹਿੰਦੀ ਆਪਦੀ ਮਾਂ ਨੂੰ ਕਿ ਮੰਮਾ ਮੈਂ ਪੜ੍ਹਨਾ ਹੁੰਦਾ ਤੇ ਮੈਂ ਤੁਹਾਡੇ ਕੋਲ ਬਹਿ ਕੇ ਨਹੀਂ ਪੜ੍ਹ ਸਕਦੀ, ਮੈਂ ਤਾਂ ਡਿਸਟਰਬ ਹੁੰਨੀ ਆ, ਮੈਂ ਤਾਂ ਅਲੱਗ ਕਮਰੇ ਸੌਂਇਆ ਕਰੂੰਗੀ। ਮਾਂ ਕਹਿੰਦੀ ਵੀ ਕੋਈ ਗੱਲ ਨਹੀਂ ਧੀਏ, ਤੂੰ ਜੇ ਪੜ੍ਹਨਾ ਤੇ ਅਲੱਗ ਕਮਰੇ 'ਚ ਪੈ ਜਾ ਕਰ, ਸਾਨੂੰ ਕੀ ਇਤਰਾਜ਼ ਆ, ਸੌਣਾ ਹੀ ਇੱਥੇ ਵੀ ਸੌਣਾ ਉੱਥੇ ਵੀ ਸੌਣਾ। ਅਲੱਗ ਕਮਰਾ ਮਿਲ ਗਿਆ, ਫੋਨ ਮਾਂ ਨੇ ਲੈਤਾ ਪਿਓ ਨਾਲ ਲੜ ਕੇ। ਧੀ ਫਿਰ ਰਾਤ ਨੂੰ ਆਸ਼ਕ ਨਾਲ ਵੀਡੀਓ ਕਾਲਾਂ ਤੇ ਲਵ you love you ਤੇ ਅੱਖ ਮਟੱਕੇ ਪੂਰੇ ਜ਼ੋਰਾਂ ਤੇ। ਹੁਣ ਕੁੜੀ ਦਸਵੀਂ ਕਲਾਸ 'ਚ ਪੜ੍ਹਦੀ, ਹੁਣ ਤੁਹਾਨੂੰ ਪਤਾ ਵੀ ਦਸਵੀਂ ਕਲਾਸ ਦੀ ਜਿਹੜੀ ਕੁੜੀ ਹੋਊਗੀ ਉਹਨੂੰ ਕਿੰਨੀ ਕੁ ਮੱਤ ਹੁੰਦੀ ਆ, ਨਿਆਣ ਮੱਤ ਹੀ ਹੁੰਦੀ ਆ, ਅੱਲੜਪੁਣਾ ਕਹਿ ਲਓ, ਨਿਆਣ ਮੱਤ ਕਹਿ ਲਓ, ਜੋ ਮਰਜ਼ੀ ਕਹਿ ਲਓ। ਹੁਣ ਜਿਹੜਾ ਮੁੰਡਾ ਸੀਗਾ ਉਹ ਮਾੜਾ ਜਿਹਾ ਬਈ ਹੰਢਿਆ ਸੀਗਾ, ਉਹ ਚੌਰਾ ਸੀ ਸਿਰੇ ਦਾ। ਜਦੋਂ ਵੀਡੀਓ ਕਾਲਾਂ ਤੇ ਰਾਤ ਨੂੰ ਲਵ you love you ਚੱਲਿਆ ਕਰੇ ਤੇ ਫਿਰ ਮੁੰਡਾ ਹੌਲੀ ਹੌਲੀ ਕੁੜੀ ਨੂੰ ਫੀਲਿੰਗ ਜੀ ਦਵਾਉਣ ਲੱਗ ਗਿਆ ਵੀਡੀਓ ਕਾਲ ਤੇ। ਕਦੇ ਕਹਿ ਦਿਆ ਕਰੇ ਕੱਪੜੇ ਉਤਾਰ ਦੇ, ਮੈਨੂੰ ਫਲਾਣਾ ਕੁਝ ਵਿਖਾ, ਮੈਨੂੰ ਫਲਾਣਾ ਕੁਝ ਵਿਖਾ, ਜੇ ਕਰ ਵੋ ਕਰ। ਤੇ ਤੁਹਾਨੂੰ ਪਤਾ ਵੀ ਇਸ਼ਕ 'ਚ ਬੰਦਾ ਅੰਨ੍ਹਾ ਹੋ ਜਾਂਦਾ, ਕੁੜੀ ਵੀ ਮਾੜੀ ਇਸ਼ਕ 'ਚ ਅੰਨ੍ਹੀ ਹੋ ਗਈ। ਮਾਂ ਪਿਓ ਦੂਜੇ ਕਮਰੇ ਸੁੱਤਾ ਪਿਆ ਤੇ ਕੁੜੀ ਆਪਦੇ ਕਮਰੇ 'ਚ ਵੀਡੀਓ ਕਾਲ ਲਾ ਕੇ ਆਸ਼ਕ ਦੇ ਸਾਹਮਣੇ ਕੱਪੜੇ ਲਾਹੁਣ ਡਈ ਆਪਦੇ। ਕਦੇ ਉਹ ਕਵੇ ਹੱਥ ਨਾਲ ਐਂ ਕਰ ਲਾ, ਜੇ ਕਰ ਲਾ, ਵੋ ਕਰ ਲਾ। ਉਧਰੋਂ ਮਾਂ ਦਾ ਪੁੱਤ ਸਕਰੀਨ ਰਿਕਾਰਡਿੰਗ ਲਾ ਕੇ ਤੇ ਸਾਰਾ ਕੁਝ ਆਪਦੇ ਫੋਨ 'ਚ ਸੇਵ ਕਰੀ ਜਾਵੇ। ਕਦੇ ਕੁੜੀ ਉਹਨੂੰ ਵੀਡੀਓ ਭੇਜ ਦਿਆ ਕਰੇ ਆਪਦੀ ਬਾਥਰੂਮ 'ਚ ਨਹਾਉਂਦੀ ਦੀ, ਕਦੇ ਕਿਵੇਂ ਕਦੇ ਕਿਵੇਂ, ਉਹ ਸਾਰਾ ਕੁਝ ਆਪਦੇ ਫੋਨ 'ਚ ਰੱਖਦਾ ਗਿਆ। ਦੋ ਸਾਲ ਇਹਨਾਂ ਦਾ ਕੰਮ ਇਸ ਤਰ੍ਹਾਂ ਪੂਰੇ ਜੰਗੀ ਪੱਧਰ ਤੇ ਚੱਲਿਆ। ਉਸ ਤੋਂ ਬਾਅਦ ਉਹ ਮੁੰਡਾ ਇਸ ਕੁੜੀ ਨੂੰ ਕਹਿੰਦਾ ਕਿ ਮੈਂ ਬੁਲਟ ਮੋਟਰਸਾਈਕਲ ਲੈਣਾ, ਮੈਨੂੰ ਪੈਸੇ ਚਾਹੀਦੇ ਆ। ਹੁਣ ਕੁੜੀ ਆਖੇ ਵੀ ਮੈਂ ਕਿਹੜਾ ਨੌਕਰੀ ਕਰਦੀ ਆ, ਮੇਰੇ ਕੋਲੇ ਪੈਸੇ ਕਿੱਥੋਂ ਆਏ, ਮੈਂ ਤੈਨੂੰ ਪੈਸੇ ਕਿੱਥੋਂ ਦੇ ਦਿਆਂ। ਚਲੋ ਜੀ, ਮੁੰਡਾ ਹੌਲੀ ਹੌਲੀ ਇਸ ਕੁੜੀ ਨੂੰ ਮਜਬੂਰ ਕਰਨ ਲੱਗ ਜਾਂਦਾ, ਮੈਨੂੰ ਪੈਸੇ ਚਾਹੀਦੇ ਜਿਵੇਂ ਮਰਜ਼ੀ ਦੇ, ਮੈਂ ਬੁਲਟ ਲਿਆਉਣਾ। ਜਦੋਂ ਕੁੜੀ ਕਿਸੇ ਤਣ ਪੱਤਣ ਤੇ ਨਹੀਂ ਲੱਗਦੀ, ਜਦੋਂ ਕੁੜੀ ਕਿਸੇ ਪਾਸੇ ਨਹੀਂ ਆਉਂਦੀ, ਤਾਂ ਫਿਰ ਇਹ ਮੁੰਡਾ ਕਹਿੰਦਾ ਵੀ ਗੱਲ ਸੁਣ ਲੈ ਮੇਰੀ, ਮੇਰੇ ਕੋਲੇ ਤੇਰੀਆਂ ਵੀਡੀਓ ਨੇ ਜਿਹੜੀ ਤੂੰ ਕੱਪੜੇ ਲਾਹ ਲਾ ਕੇ ਫੀਲਿੰਗਾਂ ਲੈਂਦੀ ਸੈਂ, ਕਦੇ ਐਂ ਕਰਦੀ ਸੀ, ਕਦੇ ਉੱਥੇ ਹੱਥ ਮਾਰਦੀ ਸੀ, ਕਦੇ ਉੱਥੇ ਹੱਥ ਮਾਰਦੀ ਸੀ, ਤੇ ਮੈਂ ਉਹ ਵੀਡੀਓ ਵਾਇਰਲ ਕਰ ਦੂੰਗਾ, ਮੈਨੂੰ ਜਿੱਥੋਂ ਮਰਜ਼ੀ ਪੈਸੇ ਲਿਆ ਕੇ ਦੇ। ਚਲੋ ਜੀ, ਉਸ ਤੋਂ ਬਾਅਦ ਹੁਣ ਇਹ ਕੁੜੀ ਮਜਬੂਰ ਵੀ ਹੋ ਗਈ ਕਿਉਂਕਿ ਬਲੈਕਮੇਲ ਹੋਣ ਲੱਗ ਗਈ। ਕੰਡੇ ਤਾਂ ਫਿਰ ਆਪ ਹੀ ਬੀਜੇ ਸੀਗੇ, ਫਿਰ ਕੰਡੇ ਚੁਗਣੇ ਪੈਂਦੇ ਕਦੇ ਕਦਾਈ। ਫਿਰ ਹੁਣ ਇਸ ਕੁੜੀ ਨੂੰ ਪਤਾ ਸੀਗਾ ਕਿ ਮੇਰੀ ਮਾਂ ਨੇ ਜਿਹੜਾ ਸਾਡੇ ਘਰੇ ਥੋੜਾ ਬਾਹਲਾ ਸੋਨਾ ਉਹ ਕਿੱਥੇ ਰੱਖਿਆ ਹੋਇਆ, ਕਿੱਥੇ ਚਾਂਦੀ ਹੈ, ਕਿੱਥੇ ਪੈਸਾ ਧੇਲਾ। ਕਿਉਂਕਿ ਧੀਆਂ ਨੂੰ ਮਾਂ ਦੀ ਹਰ ਗੱਲ ਦਾ ਪਤਾ ਹੁੰਦਾ ਤੇ ਮਾਂ ਨੂੰ ਧੀ ਦੀ ਹਰ ਗੱਲ ਦਾ ਪਤਾ ਹੁੰਦਾ। ਪਿਓ ਵਿਚਾਰੇ ਤਾਂ ਬਾਹਰ ਤੁਰੇ ਫਿਰਦੇ ਆ ਵੀ ਪੈਸੇ ਕਮਾਉਣ ਦੇ ਚੱਕਰ 'ਚ ਪਰਿਵਾਰ ਦੀ ਜ਼ਿੰਮੇਵਾਰੀਆਂ ਸਿਰ ਤੇ ਹੁੰਦੀਆਂ, ਉਹ ਵਿਚਾਰਾ ਤੜਕੇ ਵਾਟਰ ਬਾਕਸ ਤੇ ਲੰਘ ਜਾ ਕਰੇ ਆਪਦਾ ਡਿਊਟੀ ਤੇ। ਚਲੋ ਜੀ, ਮਾਂ ਆਂਢ ਗੁਆਂਢ ਦੇ ਘਰੇ ਗਈ ਤਾਂ ਇਸ ਕੁੜੀ ਨੇ ਕੀ ਕੀਤਾ, ਇਹਨੇ ਲੌਕਰ ਦੇ ਵਿੱਚੋਂ ਵੀਹ ਤੋਲੇ ਚਾਂਦੀ ਚੱਕ ਲਈ ਤੇ ਪੰਜ ਤੋਲੇ ਸੋਨਾ ਚੱਕ ਲਿਆ ਤੇ ਉਹ ਸਾਰਾ ਕੁਝ ਕੱਪੜੇ 'ਚ ਬੰਨ੍ਹ ਕੇ ਤੇ ਸਲਵਾਰ ਦੇ ਅੰਦਰ ਪਾ ਲਿਆ ਇਹਨੇ, ਅੰਡਰਗਾਰਮੈਂਟਸ ਦੇ ਵਿੱਚ ਪਾ ਲਿਆ ਇਹਨੇ ਉਹ ਸਾਰਾ ਕੁਝ। ਮੁੜ ਕੇ ਉਹਨੂੰ ਲੌਕ ਲਾ ਕੇ ਉਦਾਂ ਹੀ ਧਰਤਾ। ਮੁੜ ਕੇ ਜਦੋਂ ਟਾਈਮ ਲੱਗਿਆ ਹਨੇਰੇ ਸਵੇਰੇ ਇਹਨੇ ਉਹ ਸਾਰਾ ਕੁਝ ਆਸ਼ਕ ਨੂੰ ਫੜਾ ਦਿੱਤਾ। ਆਸ਼ਕ ਦੇ ਨਾਲ ਕੋਈ ਇੱਕ ਯਾਰ ਬੇਲੀ ਹੁੰਦਾ ਸੀਗਾ, ਉਹ ਉਹਨੂੰ ਨਾਲ ਲੈ ਗਿਆ ਸੁਨਿਆਰੇ ਕੋਲੇ, ਸਾਰਾ ਵੇਚ ਵੱਟ ਕੇ ਤੇ ਉਹਨੇ ਇੱਕ ਬੁਲਟ ਮੋਟਰਸਾਈਕਲ ਲੈ ਲਿਆ, ਇੱਕ ਉਹਨੇ ਆਈਫੋਨ ਲੈ ਲਿਆ। ਚਲੋ ਜੀ, ਉਹ ਆਪਦੇ ਨਜ਼ਾਰੇ ਤੇ ਦੇ ਗਲੀ 'ਚ ਗੇੜੇ ਤੇ ਗੇੜਾ ਦੇ, ਪਟਾਕੇ ਤੇ ਪਟਾਕਾ ਬੁਲਟ ਦਾ ਮਰਾਉਂਦਾ ਫਿਰੇ। ਗਿਆਰ੍ਹਵੇਂ ਬਾਰ੍ਹਵੇਂ ਦਿਨ ਕੁੜੀ ਦੀ ਮਾਂ ਕਿਤੇ ਉਹ ਲੋਕਰ ਨੂੰ ਖੋਲਦੀ ਆ, ਜਦੋਂ ਉਹਨੇ ਵੇਖਿਆ ਤੇ ਮਾਂ ਨੂੰ ਦੰਦਲਾਂ ਪੈ ਪਈ ਜਾਣ ਵੀ ਸਾਡੇ ਘਰੋਂ ਚਾਂਦੀ ਤੇ ਸੋਨਾ ਕਿੱਧਰ ਗਾਇਬ ਹੋ ਗਿਆ, ਵੀ ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਕੁੜੀ ਵਾਸਤੇ ਸੋਨਾ ਦੇ ਬਣਾਉਂਦੇ ਵੀ ਸਾਰਾ ਕੁਛ ਹਨਾ, ਵਿਆਹ 'ਚ ਪਾਉਣਾ ਹੁੰਦਾ, ਮਾਪਿਆਂ ਨੂੰ ਪਹਿਲਾਂ ਹੀ ਫਿਕਰ ਹੋ ਜਾਂਦਾ। ਚਲੋ ਜੀ, ਮਾਂ ਹਾਏ ਹਾਏ ਰੋਂਦੀ ਪਿੱਟਦੀ ਆ ਗਈ, ਆ ਕੇ ਆਪਣੀ ਧੀ ਨੂੰ ਕਹਿੰਦੀ ਵੀ ਨਾਂ ਲੈ ਕੇ ਵੀ ਆਪਣੇ ਘਰ ਤੋਂ ਸੋਨਾ ਨਹੀਂ ਹੈਗਾ, ਚਾਂਦੀ ਵੀ ਨਹੀਂ ਹੈਗੀ। ਅੱਗੋਂ ਇਹ ਇਹ ਫੱਫੇ ਕੁੱਟਣੀ ਵੀ ਇਹ ਵੀ ਰੋਣ ਲੱਗ ਜਾਂਦੀ ਆ ਕਿ ਹਾਏ ਆਪਣੇ ਨਾਲ ਕੀ ਬਣ ਗਿਆ ਮੰਮੀਏ, ਕੀ ਬਣ ਗਿਆ ਮੰਮੀਏ। ਚਲੋ ਜੀ, ਪਿਓ ਨੂੰ ਫੋਨ ਮਾਰਿਆ ਵਾਟਰ ਬਾਕਸ ਤੇ ਬੈਠੇ ਨੂੰ, ਉਹ ਉੱਧਰੋਂ ਭੱਜਿਆ ਵਿਚਾਰਾ ਡਿੱਗਦਾ ਢੈਂਦਾ ਉਹ ਘਰੇ ਆਇਆ। ਚਲੋ ਜੀ, ਇਹ ਕੁੜੀ ਆਦੇ ਪਿਓ ਦੇ ਗੱਲ ਲਾ ਕੇ ਬੜਾ ਰੋਈ, ਪਾਪਾ ਤੁਸੀਂ ਰੁਪਈਆ ਰੁਪਈਆ ਜੋੜ ਕੇ ਬਣਾਇਆ ਸੀ, ਹਾਏ ਬੇੜਾ ਬਹਿ ਗਿਆ ਕਿਹਦਾ ਫਲਾਣੇ ਕੀਰਨੇ ਪਾਵੇ ਭਰਾਵਾ ਉੱਥੇ। ਚਲੋ ਜੀ, ਫਿਰ ਉਹੀ ਬੁੜੀਆਂ ਜਿਹੜਾ ਕੰਮ ਹੁੰਦਾ ਬਾਬਿਆਂ ਕੋਲੇ ਜਾਣ ਵਾਲਾ, ਫੇਰ ਇਸ ਕੁੜੀ ਦੀ ਮਾਂ ਬਾਬਿਆਂ ਕੋਲੇ ਤੁਰ ਪਈ। ਕਿਸੇ ਬਾਬੇ ਨੇ ਕਹਿ ਦਿਆ ਕਰਨਾ ਤੁਹਾਡੇ ਘਰ ਦੇ ਕਿਸੇ ਨੇ ਕੱਢੇ ਆ, ਕਿਸੇ ਬਾਬੇ ਨੇ ਕਹਿ ਦਿਆ ਕਰਨਾ ਜੀ ਉਹ ਕਿਸੇ ਨੇ ਜਾਦੂ ਮੰਤਰ ਨਾਲ ਸੋਨਾ ਚਾਂਦੀ ਉੱਡ ਗਿਆ, ਕਿਸੇ ਬਾਬੇ ਨੇ ਕੀ ਕਹਿਣਾ ਪੰਦਰਾਂ ਵੀਹ ਹਜ਼ਾਰ ਦੀ ਇਹਨਾਂ ਨੇ ਫਿਰ ਛਿੱਲੜ ਵਾਲੀ ਬਾਬਿਆਂ ਕੋਲੇ। ਹੁਣ ਮਾਂ ਪਿਓ ਦਾ ਆਪਦੀ ਧੀ ਤੇ ਸ਼ੱਕ ਨਹੀਂ ਸੀ ਜਾਂਦਾ, ਮਾਂ ਪਿਓ ਆਂਢ ਗੁਆਂਢ ਤੇ ਸ਼ੱਕ ਕਰੇ, ਮਾਂ ਪਿਓ ਸ਼ਰੀਕੇ ਕਬੀਲੇ ਤੇ ਸ਼ੱਕ ਕਰੇ ਵੀ ਫਲਾਣੀ ਆਪਣੇ ਘਰੇ ਆਉਂਦੀ ਸੀ, ਫਲਾਣੀ ਘਰੇ ਆਉਂਦੀ ਸੀ, ਕਿਤੇ ਉਹ ਨਾ ਕੱਢ ਕੇ ਲੈ ਗਈ ਹੋਵੇ, ਉਹ ਨਾ ਕੱਢ ਕੇ ਲੈ ਗਈ ਹੋਵੇ, ਐਵੇਂ ਗੱਲਾਂ ਮੂੰਹੋਂ ਕੱਢ ਕੱਢ ਕੇ ਸ਼ਰੀਕੇ ਨਾਲ ਵਿਗਾੜਦੇ ਫਿਰਨ। ਪਰ ਮਾਂ ਪਿਓ ਕਮਲੇ ਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਵੀ ਅੱਜ ਕੱਲ੍ਹ ਆਪਣੇ ਘਰੇ ਸੋਨਾ ਜਾਂ ਕੋਈ ਪੈਸਾ ਕਿਤੇ ਵੀ ਪਿਆ ਹੁੰਦਾ, ਉਹਦਾ ਜਦ ਆਪਾਂ ਨੂੰ ਪਤਾ ਹੁੰਦਾ ਜਾਂ ਆਪਣੇ ਜਵਾਕਾਂ ਨੂੰ ਪਤਾ ਹੁੰਦਾ, ਖਾਸ ਕਰਕੇ ਕੁੜੀਆਂ ਨੂੰ ਤਾਂ ਪਤਾ ਹੀ ਹੁੰਦਾ ਵੀ ਸਾਡੇ ਘਰ ਦਾ ਸੋਨਾ ਸੋਨਾ ਕਿੱਥੇ ਪਿਆ ਹੋਇਆ, ਤੇ ਮਾਂ ਪਿਓ ਲੋਕਾਂ ਦੇ ਸ਼ੱਕ ਕਰੀ ਜਾਵੇ। ਚਲੋ ਜੀ, ਇਹ ਇਹ ਗੱਲ ਨੂੰ ਫਿਰ ਛੇ ਮਹੀਨੇ ਲੰਘ ਜਾਂਦੇ ਆ। ਫਿਰ ਕੀ ਹੁੰਦਾ ਵੀ ਭੂਆ ਦੀ ਕੁੜੀ ਇਹਨਾਂ ਦੇ ਕੋਲ ਆਈ ਹੁੰਦੀ ਹੈ, ਇਸ ਕੁੜੀ ਦੇ ਕੋਲ। ਰਾਤ ਨੂੰ ਇਕੱਠੀਆਂ ਸੌਂਦੀਆਂ ਸੀਗੀਆਂ। ਜਿਹੜੀ ਭੂਆ ਦੀ ਕੁੜੀ ਸੀ, ਉਹ ਆਪਦੇ ਆਸ਼ਕ ਨਾਲ ਗੱਲਾਂ ਬਾਤਾਂ ਕਰਦੀ ਸੀ, ਇਹ ਆਪਦੇ ਆਸ਼ਕ ਨਾਲ ਕਰਦੀ ਸੀ। ਤੇ ਹੌਲੀ ਹੌਲੀ ਇਸ ਕੁੜੀ ਨੇ ਆਪਦੀ ਭੂਆ ਦੀ ਕੁੜੀ ਨਾਲ ਗੰਢ ਖੋਲਤੀ ਵੀ ਇਸ ਤਰ੍ਹਾਂ ਕਰਕੇ ਮੈਂ ਤਾਂ ਆਪਦੇ ਆਸ਼ਕ ਨੂੰ ਬੁਲਟ ਲੈ ਕੇ ਦਿੱਤਾ, ਇੱਕ ਆਈਫੋਨ ਲੈ ਕੇ ਦਿੱਤਾ। ਉਹ ਕਹਿੰਦੀ ਵੀ ਉਹ ਤੂੰ ਕਿਵੇਂ ਲੈਤਾ? ਇਹ ਕਹਿੰਦੀ ਮੈਂ ਤਾਂ ਘਰੋਂ ਵੀਹ ਤੋਲੇ ਚਾਂਦੀ ਤੇ ਪੰਜ ਤੋਲੇ ਸੋਨਾ ਨੂੰ ਦੇ ਦਿੱਤਾ। ਮੈਂ ਕਿਹਾ ਮਿੱਤਰਾ ਐਸ਼ ਕਰ। ਹੁਣ ਤੁਹਾਨੂੰ ਪਤਾ ਵੀ ਜਦੋਂ ਗੱਲ ਮਾੜੀ ਜਿਹੀ ਲੀਕ ਹੋਵੇ ਤੇ ਫਿਰ ਗੱਲ ਖੜਦੀ ਨਹੀਂ ਹੁੰਦੀ, ਖਾਸ ਕਰਕੇ ਜਦੋਂ ਇੱਕ ਕੁੜੀ ਤੋਂ ਕੁੜੀ ਦੇ ਕੋਲੇ ਗੱਲ ਜਾਵੇ। ਚਲੋ ਜੀ, ਭੂਆ ਦੀ ਕੁੜੀ ਨੂੰ ਗੱਲ ਦੱਸਤੀ, ਉਹ ਗੱਲ ਹੌਲੀ ਹੌਲੀ ਲੀਕ ਹੁੰਦੀ ਹੁੰਦੀ ਕੁੜੀ ਦੀ ਮਾਂ ਕੋਲੇ ਗੱਲ ਆ ਗਈ। ਹੁਣ ਜਦੋਂ ਕੁੜੀ ਦੀ ਮਾਂ ਕੋਲੇ ਗੱਲ ਆ ਗਈ ਤੇ ਕੁੜੀ ਦੀ ਮਾਂ ਦੇਖੋ ਕਿੱਡੀ ਚਾਤਰ, ਕੁੜੀ ਦੀ ਮਾਂ ਨੇ ਉਹ ਗੱਲ ਨੂੰ ਦੱਬਣਾ ਚਾਹਿਆ ਵੀ ਹਾਂ ਕੁੜੀ ਦੇ ਪਿਓ ਨੂੰ ਨਾ ਪਤਾ ਲੱਗ ਜਾਏ, ਕੁੜੀ ਨੂੰ ਮਾਰ ਦੂਗਾ, ਵੀ ਇਹ ਗੱਲ ਤੇ ਮਿੱਟੀ ਪਾ ਦਈਏ, ਦੱਬ ਦਈਏ, ਜੋ ਹੋ ਗਿਆ ਹਵਾ ਗਿਆ, ਠੀਕ ਆ। ਚਲੋ ਜੀ, ਕੁੜੀ ਦੀ ਮਾਂ ਨੇ ਮੁੜ ਕੇ ਉਹ ਗੱਲ ਨੂੰ ਜਮਾ ਘਰੇ ਜ਼ਿਕਰ ਕਰਨਾ ਹੀ ਬੰਦ ਕਰਤਾ, ਜਦੋਂ ਕੁੜੀ ਦੀ ਮਾਂ ਨੂੰ ਪਤਾ ਲੱਗ ਗਿਆ ਕਿ ਕਰਤੂਤ ਤਾਂ ਮੇਰੀ ਧੀ ਦੀ ਹੈ, ਇਹਨੇ ਆਪਦੇ ਆਸ਼ਕ ਨੂੰ ਚਾਂਦੀ ਦੇ ਸੋਨਾ ਦੇ ਦਿੱਤਾ। ਫਿਰ ਉਹੀ ਗੱਲ, ਬੁੜੀਆਂ ਦੇ ਢਿੱਡ 'ਚ ਗੱਲ ਖਲੋਂਦੀ ਨਹੀਂ ਹੁੰਦੀ। ਗੱਲ ਫਿਰ ਮਾੜੀ ਮਾੜੀ ਰਿਸ਼ਤੇਦਾਰੀ 'ਚ ਉਹ ਕੁੜੀ ਨੇ ਗੱਲ ਲੀਕ ਕਰਤੀ, ਭੂਆ ਦੀ ਕੁੜੀ ਨੇ। ਹੌਲੀ ਹੌਲੀ ਗੱਲ ਘੁੰਮਦੀ ਘੁਮਾਉਂਦੀ ਕੁੜੀ ਦੇ ਪਿਓ ਕੋਲੇ ਆ ਗਈ। ਜਦੋਂ ਕੁੜੀ ਦੇ ਪਿਓ ਕੋਲੇ ਗੱਲ ਆ ਗਈ ਭਾਈ, ਕੁੜੀ ਦੇ ਪਿਓ ਨੇ ਮੁੜ ਕੇ ਆਪਦੀ ਘਰ ਵਾਲੀ ਨੂੰ ਪੁੱਛਿਆ ਵੀ ਹਾਂ ਵੀ ਇਹ ਤਾਂ ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਆਪਣੀ ਕੁੜੀ ਦੀ ਕਰਤੂਤ ਆ। ਜਦੋਂ ਮਾਂ ਨਾ ਮੰਨੀ, ਉਹਨੇ ਦੋ ਪੈਗ ਲਾ ਕੇ ਪਹਿਲਾਂ ਮਾਂ ਦੀ ਗੁੱਤ ਪੱਟੀ, ਉਹਦੇ ਧਰੇ ਚਾਰ ਟੰਬੇ ਖੁੱਚਾਂ 'ਚ। ਮੁੜ ਕੇ ਉਹ ਤੋਤੇ ਵਾਂਗੂ ਬੋਲੇ ਵੀ ਇਹ ਕਰਤੂਤ ਆਪਣੀ ਕੁੜੀ ਨੇ ਕੀਤੀ ਹੈ। ਮੁੜ ਕੇ ਉਸ ਪਿਓ ਨੇ ਨਾ, ਮੈਂ ਕਹਿਣਾ ਇੰਨੀ ਕੁੜੀ ਕੁੱਟੀ, ਕਹਿੰਦੇ ਗਵਾਂਢੀ ਦੱਸਦੇ ਵੀ ਇੰਨੀ ਕੁੜੀ ਕੁੱਟੀ ਨਾ ਉਹਨੇ ਵੀ ਨੀਲ ਪਾਤੇ, ਇੱਕ ਦੋ ਦੰਦ ਵੀ ਟੁੱਟ ਗਏ ਕੁੜੀ ਦੇ, ਇੰਨਾ ਉਹਨੇ ਛੱਤਰ ਪੌਲਾ ਕੀਤਾ। ਜਿਹੜਾ ਆਸ਼ਕ ਸੀਗਾ ਉਹਨੇ ਬਈ ਕੀ ਮੋੜਨਾ ਸੀਗਾ। ਤੁਹਾਨੂੰ ਪਤਾ ਧੀਆਂ ਧਿਆਣੀਆਂ ਵਾਲੇ ਬੰਦੇ ਸ਼ਰਮ ਦੇ ਮਾਰੇ ਚੁੱਪ ਕਰ ਜਾਂਦੇ ਆ ਵੀ ਯਾਰ ਜੇ ਹੁਣ ਪਿੰਡ 'ਚ ਰੌਲਾ ਪਾਇਆ ਜਾਂ ਪੰਚਾਇਤ ਕੀਤੀ, ਸਾਡੀ ਥੂ ਥੂ ਹੋਣੀ, ਮਿੱਟੀ ਤਾਂ ਸਾਡੀ ਪਟੀਚਣੀ ਵੀ ਹਾਂ ਭਾਈ ਤੇਰੀ ਕੁੜੀ ਨੇ ਸੋਨਾ ਕੱਢ ਕੇ ਦਿੱਤਾ, ਉਹ ਕਿਹੜਾ ਚੋਰੀ ਕਰਕੇ ਲੈ ਗਿਆ। ਜਿਹੜੇ ਆਸ਼ਕ ਨੂੰ ਵੀਹ ਤੋਲੇ ਚਾਂਦੀ ਤੇ ਪੰਜ ਤੋਲੇ ਸੋਨਾ ਦਿੱਤਾ ਨਾ ਬਾਈ, ਐਡਾ ਖੱਚ ਬੰਦਾ, ਸਿਰੇ ਦੀ ਪਿੰਡ ਦੀ ਲੀਰ, ਦੁੱਕੀ ਦਾ ਬੰਦਾ ਨਹੀਂ, ਤੇ ਉਹਦੇ ਪਿੱਛੇ ਦੇਖੋ ਕੁੜੀ ਨੇ ਕੀ ਕੁਛ ਕੀਤਾ। ਅਸਲ ਦੇ ਵਿੱਚ ਨਾ ਮੈਂ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀ ਦੇਖੀਆਂ, ਮਾਫ ਕਰਨਾ ਗੱਲ ਮੈਨੂੰ ਕਹਿਣੀ ਪੈ ਰਹੀ ਹੈ ਕਿ ਕਮ ਸੇ ਕਮ ਜੇਕਰ ਤੁਸੀਂ ਕਿਸੇ ਨਾਲ ਖੇਹ ਖਾਣੀ ਹੁੰਦੀ ਆ, ਜੇ ਪਿਓ ਦੀ ਪੱਗ ਨੂੰ ਕਲੰਕ ਲਾਉਣਾ ਹੀ ਹੁੰਦਾ, ਕਮ ਸੇ ਕਮ ਬੰਦਾ ਕ ਬੰਦਾ ਤਾਂ ਵੇਖ ਲਿਆ ਕਰੋ, ਕਮ ਸੇ ਕਮ ਇਹ ਤਾਂ ਵੇਖ ਲਿਆ ਕਰੋ ਇਸ ਬੰਦੇ ਦਾ ਲੈਵਲ ਕੀ ਹੈ, ਇਸ ਬੰਦੇ ਦਾ ਖਾਨਦਾਨ ਕੀ ਹੈ। ਖੌਰੇ ਚੰਗੇ ਖਾਨਦਾਨ ਨਾਲ ਖੇਹ ਖਾਓਗੇ, ਖੌਰੇ ਸਾਡੇ ਨਾਲ ਵਿਆਹ ਹੀ ਕਰਾ ਲੇ। ਜਦੋਂ ਖੇਹ ਖਾਣੀ ਆ ਉਦੋਂ ਦੁੱਕੀ ਦੇ ਬੰਦੇ ਨਾਲ, ਧੇਲੇ ਦੇ ਬੰਦੇ ਨਾਲ, ਜਮਾ ਲੀਰ ਬੰਦੇ ਨਾਲ। ਤੇ ਜਦੋਂ ਕੁੜੀਆਂ ਨੇ ਵਿਆਹ ਕਰਾਉਣਾ ਹੋਵੇ ਫੇਰ ਐ ਹੁੱਬ ਹੁੱਬ ਕੇ ਕਹਿਣਗੇ ਵੀ ਸਾਨੂੰ ਤਾਂ ਰਾਜਕੁਮਾਰ ਚਾਹੀਦਾ, ਸਾਨੂੰ ਤਾਂ ਇਹੋ ਜਿਹਾ ਮੁੰਡਾ ਚਾਹੀਦਾ, ਐ ਨੌਕਰੀ ਕਰਦਾ ਹੋਵੇ, ਇੰਨੀ ਜ਼ਮੀਨ ਜਾਇਦਾਦ ਹੋਵੇ। ਕੀ ਗੱਲ ਬਈ, ਨਜ਼ਾਰੇ ਲੈਣ ਨੂੰ ਦੁੱਕੀਆਂ ਤੱਕੀਆਂ ਤੇ ਵਿਆਹ ਕਰਾਉਣ ਨੂੰ ਬਾਦਸ਼ਾਹ। ਥੂ ਆ ਤੁਹਾਡੇ ਇਹੋ ਜਿਹੀ ਸੋਚ ਤੇ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ, ਇਹ ਵੀਡੀਓ ਹਰੇਕ ਮਾਂ ਪਿਓ ਤੱਕ ਪਹੁੰਚਣੀ ਚਾਹੀਦੀ ਆ। ਹਰੇਕ ਮਾਂ ਪਿਓ ਸੁਚੇਤ ਹੋਣਾ ਚਾਹੀਦਾ ਕਿ ਖਾਸ ਕਰਕੇ ਆਪਦੇ ਜਵਾਕਾਂ ਤੋਂ ਇਹੋ ਜਿਹੀਆਂ ਚੀਜ਼ਾਂ ਪਰਦੇ 'ਚ ਰੱਖਿਆ ਕਰੋ, ਖਾਸ ਕਰਕੇ ਆਪਦੇ ਜਵਾਕਾਂ ਤੋਂ, ਕਿਉਂਕਿ ਜਵਾਕ ਮੁੜ ਕੇ ਨਿਆਣ ਮੱਤ ਹੁੰਦੀ ਆ, ਇਸ਼ਕ ਮੁਸ਼ਕ 'ਚ ਪੈ ਕੇ ਮੁੜ ਕੇ ਘਾਟਾ ਵਾਧਾ ਨਹੀਂ ਸੋਚਦੇ।
ਤੇ ਮੁੜ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਆ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।